ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਦੇਖਣ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਵਿੱਚ। ਆਓ ਆਪਾਂ ਕਰਦੇ ਹਾਂ ਇਹਨਾਂ NSS ਦੇ ਵਿਦਿਆਰਥੀਆਂ ਨਾਲ ਗੱਲਬਾਤ, ਜੋ ਆਪਣੀ ਕਾਲਜ ਪ੍ਰਤੀ ਸੇਵਾ ਨੂੰ ਬਖੂਬੀ ਨਿਭਾ ਰਹੇ ਹਨ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਭ ਨੂੰ। ਕਿ ਕਾਲਜ ਇੱਕ ਵਿੱਦਿਆ ਦਾ ਥਾਂ ਹੁੰਦਾ ਹੈ, ਇਹਦੀ ਸਾਂਭ ਸੰਭਾਲ ਕਰਨੀ ਸਾਡੀ ਸਭ ਤੋਂ ਪਹਿਲੀ ਜਾਂ ਪਹਿਲੀ ਮੁਹਿੰਮ ਹੋਣੀ ਚਾਹੀਦੀ ਹੈ। ਇਹਨੂੰ ਜੇ ਇਹੀ ਸਾਫ਼ ਸੁਥਰਾ ਨਹੀਂ ਰਹੂਗਾ, ਸਾਡੀ ਸਿੱਖਿਆ ਕਿਵੇਂ ਸੁਥਰੀ ਰਹੂਗੀ? ਵੈਸੇ ਵੀ ਕਹਿੰਦੇ ਨਾ ਲੋਕ, ਜਿਹੜਾ ਦੇਸ਼ ਬਣਿਆ ਹੁੰਦਾ ਉਹ ਜਿਹੇ ਲੋਕ ਹੁੰਦੇ ਆ। ਜੇ ਆਪਣਾ ਕਾਲਜ ਹੀ ਗੰਦਾ ਹੋਊਗਾ, ਉਹ ਕਿੱਥੋਂ ਇੱਥੇ ਪੜ੍ਹਨ ਵਾਲੇ ਵਿਦਿਆਰਥੀ ਕਿਵੇਂ ਸਾਫ਼ ਸੁਥਰੇ ਹੋਣਗੇ? ਤਾਂ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਭ ਤੋਂ ਪਹਿਲਾਂ ਸਾਡੀ ਮੁਹਿੰਮ ਕਾਲਜ ਨੂੰ ਸਾਫ਼ ਸੁਥਰਾ ਬਣਾਉਣ ਤੇ ਇਹਨੂੰ ਵਧੀਆ ਕਰਨ ਲਈ।
ਅਸੀਂ ਸਾਰੇ ਸਾਡੇ ਗਰੁੱਪ ਲੀਡਰ ਨਿਤੀਸ਼ ਕੁਮਾਰ ਜੀ ਦੀ ਅਗਵਾਈ ਹੇਠ ਕੰਮ ਕਰ ਰਹੇ ਹਾਂ। ਬਾਕੀ ਸਾਡੇ ਸਾਥੀ ਨੇ।
ਸਾਨੂੰ ਬਹੁਤ ਵਧੀਆ ਲੱਗਦਾ ਕੰਮ ਕਰ ਪ੍ਰਤੀ, ਸਾਫ਼ ਸਫਾਈ ਕਰਦੇ ਕਾਲਜ ਦੀ, ਦੇਖ ਦੇਖ ਨਾਲ ਦੀ ਨਾਲ ਪੜ੍ਹਦੇ ਵੀ ਹੈਗੇ, ਅਤੇ ਜੋ ਕਿ ਇੱਕ ਚੰਗੀ ਗੱਲ ਆ ਕਿ।
ਇੱਕ ਮੇਰਾ ਸਵਾਲ ਆ ਤੁਹਾਡੇ ਸਭ ਲਈ, ਜਿਵੇਂ ਕਿ ਤੁਸੀਂ ਤਾਂ ਇੱਥੇ ਆਪਣੀ ਸੇਵਾ ਨਿਭਾ ਰਹੇ ਹੋ, ਬਖੂਬੀ ਨਿਭਾ ਰਹੇ ਹੋ। ਜਿਹੜੇ ਹੋਰ ਵਿਦਿਆਰਥੀ ਨੇ ਉਹ ਕਹਿ ਦਿੰਦੇ ਨੇ ਕਿ ਆਪਾਂ ਤਾਂ ਕਾਲਜ ਸਿਰਫ ਪੜ੍ਹਨ ਹੀ ਜਾਣਾ, ਜੇਕਰ ਉਹਨਾਂ ਨੂੰ ਕੋਈ ਕੰਮ ਕਿਹਾ ਜਾਵੇ ਤਾਂ ਉਹ ਕੰਮ ਨੂੰ ਜਵਾਬ ਦੇ ਦਿੰਦੇ ਨੇ। ਤੁਸੀਂ ਉਹਨਾਂ ਵਿਦਿਆਰਥੀਆਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤਾਂ ਉਹਨਾਂ ਦੀ ਸੋਚ ਹੈ। ਹੁਣ ਉਹ ਕਹਿ ਰਹੇ ਕਿ ਅਸੀਂ ਕਾਲਜ ਸੇ ਪੜ੍ਹਨ ਜਾਣਾ ਵਾ, ਉੱਥੇ ਕਾਲਜ ਵਿੱਚ ਆਪਣਾ ਕੋਈ ਹੱਥ ਨਹੀਂ ਦੇਣਾ, ਕੋਈ ਸਾਫ਼ ਯਾਨੀ ਕੋਈ ਮਦਦ ਨਹੀਂ ਕਰਨੀ, ਇਹ ਉਹਨਾਂ ਦੀ ਹੈ। ਅੱਗੇ ਕੋਈ ਵੀ ਹੈ ਨਾ ਕਾਲਜ ਵੱਲੋਂ ਹੋਊਗਾ, ਕੁਛ ਵੀ ਸਮਾਰੋਹ ਹੋਊਗਾ, ਆਯੋਜਨ ਕੀਤਾ ਜਾਊਗਾ, ਉਹ ਤੋਂ ਸਭ ਤੋਂ ਪਹਿਲਾਂ ਉਹ ਬੱਚਿਆਂ ਨੂੰ ਹੀ ਸੱਦਣਗੇ ਜਿਨ੍ਹਾਂ ਨੇ ਉਸ ਟਾਈਮ ਮਦਦ ਕੀਤੀ ਹੈ ਕਾਲਜ ਦੀ, ਜਿਹੜੇ ਜਿਸ ਪੱਖੋਂ ਕੋਈ ਵੀ ਇਸ ਬਾਰੇ ਸੋਚ ਵੀ ਨਹੀਂ ਰਿਹਾ ਸੀ। ਹੁਣ ਕੋਈ ਵੀ ਬੰਦਾ ਉਦੋਂ ਤੱਕ ਨਹੀਂ ਹੈ ਨਾ ਦੇਖਿਆ ਜਾ ਸਕਦਾ ਜਦ ਤੱਕ ਉਹ ਮਦਦ ਕੀਤੀ ਨਾ ਜਾ ਸਕੇ। ਹੁਣ ਅਸੀਂ ਮਦਦ ਕਰ ਰਹੇ ਹਾਂ ਇਹ ਸੋਚ ਕੇ ਨਹੀਂ ਕਿ ਸਾਨੂੰ ਕਾਲਜ ਵੱਲੋਂ ਨੰਬਰ ਮਿਲਣਗੇ। ਅੱਗੇ ਜਾ ਕੇ ਕੋਈ ਵੀ ਹੋਊਗਾ ਕਿ ਕਾਲਜ ਹੈ ਨਾ ਵਧੀਆ ਬਣੂਗਾ ਤਾਂ ਕਾਲਜ ਇਹ ਨਹੀਂ ਕਹੂਗਾ ਕਿ ਇਹ ਕਾਲਜ ਕਿੰਨਾ ਵਧੀਆ ਹੈ, ਕਿਉਂਕਿ ਇਹ ਕਹਿਣਗੇ ਕਿ ਇਹ ਬੱਚਿਆਂ ਨੇ ਇਹ ਕਾਲਜ ਨੂੰ ਇੰਨਾ ਵਧੀਆ ਬਣਾ ਕੇ ਰੱਖਿਆ ਸੀਗਾ। ਇਸ ਕਰਕੇ ਹਮੇਸ਼ਾ ਕਰਮ ਕਰੋ, ਇਹ ਨਾ ਸੋਚੋ ਕਿ ਹੈ ਨਾ ਕਿ ਕੀ ਮਿਲੂਗਾ, ਪੈਸਾ ਮਿਲੂਗਾ, ਨਾਮ ਮਿਲੂ, ਦੌਲਤ ਮਿਲੂ, ਉਹ ਪੱਖੋਂ ਨਹੀਂ ਹੈ। ਸਿਰਫ ਆਪਣਾ ਕੰਮ ਹੈ ਵਧੀਆ ਚੀਜ਼ ਕਰਨੀ, ਜਿਹਦਾ ਫਾਇਦਾ ਸਭ ਚੱਕਣਗੇ, ਕੋਈ ਚੱਕਰ ਨਹੀਂ ਹੈ। ਪਰ ਨਾਮ ਤਾਂ ਕਿਤੇ ਨਾ ਕਿਤੇ ਕਹੂਗਾ ਕਿ ਹੈ ਨਾ ਇਹ ਚੀਜ਼ ਹੈ ਨਾ ਉਹਨਾਂ ਨੇ ਬਣਾਈ ਹੈ, ਜਸ਼ਨਪ੍ਰੀਤ ਸਿੰਘ ਨੇ ਬਣਾਈ ਹੈ ਜਾਂ ਗੁਰਪ੍ਰੀਤ ਸਿੰਘ ਨੇ ਬਣਾਈ ਹੈ ਜਾਂ ਸੁਪਨ ਜਾਂ ਆਕਾਸ਼ ਜਾਂ ਰੌਸ਼ਨ, ਇਹਨਾਂ ਦੇ ਨਾਮ ਬਸ ਚੱਲਣੇ ਚਾਹੀਦੇ।